ਜਦ ਮੈਂ ਪਾਈ ਸੀ, ਜਦ ਤੁਸੀਂ ਕਮੇਟੀ ਬਣਾਈ ਸੀ, ਕਿ ਤੁਹਾਨੂੰ ਵਿਚਾਰਨ ਵਾਸਤੇ ਕਿਹਾ ਸੀ ਕਿ ਜਿਹੜਾ ਸਰਦਾਰ ਵਿਰਸਾ ਸਿੰਘ ਵਲਟੋਹੇ ਦਾ ਨਾਮ ਤੁਸੀਂ ਪਾ ਰਹੇ ਹੋ, ਇੱਕ ਸਿਆਸੀ ਆਦਮੀ ਹੈ ਔਰ ਹਰ ਗੱਲ ਦੇ ਉੱਤੇ ਇਹਨੇ ਸਿਆਸਤ ਕਰਨੀ ਹੈ, ਕਿ ਉਹਨਾਂ ਨੂੰ ਇਸ ਧਰਨੇ ਦਾ ਕੋਈ ਦਰਦ ਨਹੀਂ ਹੈ ਕਿ ਇਹ ਧਰਨਾ ਰੁਕਿਆ ਜਾਂ ਧਰਨਾ ਹੋਣਾ ਸੀ। ਇਹਨਾਂ ਨੂੰ ਦਰਦ ਸਿਰਫ ਉਸ ਗੱਲ ਦਾ ਹੈ ਕਿ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਿਧੀ ਵਿਧਾਨ ਨੂੰ ਛਿੱਕੇ ਟੰਗਦੇ ਹੋਏ ਜਿਹੜੀ ਮਾਫੀ ਮੰਗੀ ਹੈ, ਉਹਦੇ ਉੱਤੇ ਕਿਸੇ ਕੌਮ ਦੇ ਕਿਸੇ ਲੋਕਾਂ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ। ਮੇਰੇ ਸਿਰ ਦੇ ਉੱਤੇ ਗੱਲ ਪਾਈ ਜਾ ਰਹੀ ਹੈ ਕਿ ਤੁਹਾਡੀ ਚਿੱਠੀ ਕਰਕੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤੇ ਨੇ ਕਿ ਇਹ ਜਿਹੜਾ ਧਰਨਾ ਸੀ 20 ਦਸੰਬਰ ਦਾ, ਇਹਨੂੰ ਰੱਦ ਕੀਤਾ ਜਾਏ। ਕਿ ਦਾਸ ਨੇ ਚਿੱਠੀ ਤੁਹਾਨੂੰ ਕੱਢਣ ਵਾਸਤੇ ਵੀ ਪਹਿਲੇ ਪਾਈ ਸੀ। ਜੇ ਮੇਰੀ ਚਿੱਠੀ ਦਾ ਇੰਨਾ ਅਸਰ ਹੋਣਾ ਸੀ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਤੁਹਾਨੂੰ ਵੀ ਇਸ ਕਮੇਟੀ ਤੋਂ ਬਾਹਰ ਕੱਢ ਦਿੰਦੇ। ਇਹ ਅੱਜ ਗੱਲ ਜਿਹੜੇ ਮੇਰੇ ਸਿਰ ਤੇ ਪਾ ਰਹੇ ਨੇ, ਮੈਨੂੰ ਪਤਾ ਕਿ ਕਿੱਥੋਂ ਇਹਨਾਂ ਨੂੰ ਅੱਖਾਂ ਦਿਖਾਈਆਂ ਗਈਆਂ, ਕਿੱਥੇ ਇਹਨਾਂ ਦੀ ਡੋਰ ਕੱਸੀ ਗਈ ਹੈ। ਇਹ ਆਪ ਡਰਦੇ ਦਿੱਲੀ ਨਹੀਂ ਪਹੁੰਚੇ। ਸਾਰਾ ਜਗਤ ਜਾਣਦਾ ਹੈ, ਸਾਰਾ ਸਿੱਖ ਪੰਥ ਜਾਣਦਾ ਹੈ ਕਿ ਤੁਸੀਂ ਕਿਸ ਲੈਵਲ ਦੀ ਰਾਜਨੀਤੀ ਕਰਦੇ ਹੋ ਔਰ ਤੁਹਾਡੀ ਹਰ ਮਨਸ਼ਾ ਜਿਹੜੀ ਹੈ ਸਿਰਫ ਇੱਕ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਇੱਕ ਵੀਡੀਓ ਪਾਈ ਔਰ ਉਹਦੇ ਵਿੱਚ ਜਿਹੜੀ ਦਾਸ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਗਈ ਸੀ, ਉਹਦਾ ਜ਼ਿਕਰ ਕਰਦੇ ਹੋਏ ਕਾਫੀ ਕੁਝ ਗੱਲਾਂ ਕਹੀਆਂ। ਮੈਂ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਜੀ ਨੂੰ ਬੇਨਤੀ ਕਰਦੇ ਹੋਏ ਇਹ ਗੱਲ ਦੱਸ ਰਿਹਾ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਤੁਸੀਂ ਬਣਾਈ ਸੀ ਔਰ ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਹੜੀ ਗੱਲ ਹੋਈ ਸੀ, ਉਹ ਮੈਂ ਰੂਬਰੂ ਆਪ ਜੀ ਨੂੰ ਉਸ ਚਿੱਠੀ ਦੇ ਵਿੱਚ ਲਿਖੀ ਸੀ। ਔਰ ਮੇਰਾ ਫਰਜ਼ ਬਣਦਾ ਹੈ ਬਤੌਰ ਇੱਕ ਮੈਂਬਰ ਦੇ, ਉੱਥੇ ਇੱਕ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਹੋਏ ਔਰ ਬਾਹਰ ਉਹਦੇ ਵਿਪਰੀਤ ਕੋਈ ਕੰਮ ਚੱਲ ਰਿਹਾ ਹੋਏ ਤੇ ਮੇਰੀ ਜ਼ਿੰਮੇਵਾਰੀ ਬਣਦੀ ਸੀ ਕਿ ਤੁਹਾਨੂੰ ਮੈਂ ਇਹ ਚਿੱਠੀ ਲਿਖ ਕੇ ਇਸ ਗੱਲ ਬਾਰੇ ਦੱਸਾਂ। ਸੋ ਦਾਸ ਨੇ ਆਪਣਾ ਜਿੱਥੇ ਫਰਜ਼ ਨਿਭਾਇਆ। ਔਰ ਮੈਂ ਤੁਹਾਨੂੰ ਇਸ ਪਹਿਲੀ ਚਿੱਠੀ 'ਚ ਵੀ ਕਿਹਾ ਸੀ, ਜਦ ਮੈਂ ਪਾਈ ਸੀ, ਜਦ ਤੁਸੀਂ ਕਮੇਟੀ ਬਣਾਈ ਸੀ, ਕਿ ਤੁਹਾਨੂੰ ਵਿਚਾਰਨ ਵਾਸਤੇ ਕਿਹਾ ਸੀ ਕਿ ਜਿਹੜਾ ਸਰਦਾਰ ਵਿਰਸਾ ਸਿੰਘ ਵਲਟੋਹੇ ਦਾ ਨਾਮ ਤੁਸੀਂ ਪਾ ਰਹੇ ਹੋ, ਇੱਕ ਸਿਆਸੀ ਆਦਮੀ ਹੈ ਔਰ ਹਰ ਗੱਲ ਦੇ ਉੱਤੇ ਇਹਨੇ ਸਿਆਸਤ ਕਰਨੀ ਹੈ, ਇਸ ਕਰਕੇ ਇਹਨਾਂ ਦੇ ਨਾਮ ਨੂੰ ਇੱਥੋਂ ਹਟਾਇਆ ਜਾਏ ਔਰ ਕਿਸੇ ਗੈਰ ਸਿਆਸੀ ਬੰਦੇ ਨੂੰ ਇਸ ਕਮੇਟੀ ਦਾ ਮੈਂਬਰ ਪਾਇਆ ਜਾਏ।
ਮਗਰ ਇਹ ਕਮੇਟੀ ਦੀ ਜਿਸ ਵਕਤ ਮੀਟਿੰਗ ਹੁੰਦੀ ਹੈ ਔਰ ਕੱਲ ਸਰਦਾਰ ਵਿਰਸਾ ਸਿੰਘ ਵਲਟੋਹਾ ਜਿਸ ਤਰੀਕੇ ਦੀ ਵੀਡੀਓ ਪਾਉਂਦੇ ਹੈ, ਉਹਨਾਂ ਦੀ ਗੱਲ ਤੋਂ ਸਾਫ਼ ਨਜ਼ਰ ਆ ਰਿਹਾ ਕਿ ਉਹਨਾਂ ਨੂੰ ਇਸ ਧਰਨੇ ਦਾ ਕੋਈ ਦਰਦ ਨਹੀਂ ਹੈ ਕਿ ਇਹ ਧਰਨਾ ਰੁਕਿਆ ਜਾਂ ਧਰਨਾ ਹੋਣਾ ਸੀ। ਇਹਨਾਂ ਨੂੰ ਦਰਦ ਸਿਰਫ ਉਸ ਗੱਲ ਦਾ ਹੈ ਕਿ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਿਧੀ ਵਿਧਾਨ ਨੂੰ ਛਿੱਕੇ ਟੰਗਦੇ ਹੋਏ ਜਿਹੜੀ ਮਾਫੀ ਮੰਗੀ ਹੈ, ਉਹਦੇ ਉੱਤੇ ਕਿਸੇ ਕੌਮ ਦੇ ਕਿਸੇ ਲੋਕਾਂ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ। ਜਿਹੜੀ ਉਸ ਮਾਫੀ ਨੂੰ, ਉਸ ਤਰੀਕੇ ਨੂੰ, ਉਸ ਢੰਗ ਨੂੰ ਮੈਂ ਅਪੋਜ਼ ਕੀਤਾ ਔਰ ਉਸ ਕਰਕੇ ਇਹਨਾਂ ਨੇ ਕੱਲ ਆਪਣਾ ਸਾਰਾ ਦਰਦ ਉਸ ਵੀਡੀਓ ਦੇ ਵਿੱਚ ਬਿਆਨ ਕੀਤਾ। ਔਰ ਨਾਲ ਇਹ ਗੱਲ ਬਾਰ-ਬਾਰ ਇਹ ਮੇਰੇ ਸਿਰ ਦੇ ਉੱਤੇ ਗੱਲ ਪਾਈ ਜਾ ਰਹੀ ਹੈ ਕਿ ਤੁਹਾਡੀ ਚਿੱਠੀ ਕਰਕੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤੇ ਨੇ ਕਿ ਇਹ ਜਿਹੜਾ ਧਰਨਾ ਸੀ 20 ਦਸੰਬਰ ਦਾ, ਇਹਨੂੰ ਰੱਦ ਕੀਤਾ ਜਾਏ। ਮੈਂ ਵਲਟੋਹਾ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਦਾਸ ਨੇ ਚਿੱਠੀ ਤੁਹਾਨੂੰ ਕੱਢਣ ਵਾਸਤੇ ਵੀ ਪਹਿਲੇ ਪਾਈ ਸੀ। ਜੇ ਮੇਰੀ ਚਿੱਠੀ ਦਾ ਇੰਨਾ ਅਸਰ ਹੋਣਾ ਸੀ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਤੁਹਾਨੂੰ ਵੀ ਇਸ ਕਮੇਟੀ ਤੋਂ ਬਾਹਰ ਕੱਢ ਦਿੰਦੇ। ਇਹ ਚਿੱਠੀ ਸਿਰਫ ਉਹਨਾਂ ਤਿੰਨ ਮੈਂਬਰਾਂ ਦੇ, ਪੰਜ ਮੈਂਬਰਾਂ ਚੋਂ ਤਿੰਨ ਮੈਂਬਰਾਂ ਦੀ ਗੱਲ ਰੱਖਣ ਵਾਸਤੇ ਜਥੇਦਾਰ ਸਾਹਿਬ ਨੂੰ ਦੱਸੀ ਹੈ। ਔਰ ਇਸ ਚਿੱਠੀ ਕਰਕੇ ਜੇ ਤੁਹਾਡਾ ਧਰਨੇ ਦੇ ਵਿੱਚ ਕੋਈ ਵਿਘਨ ਪੈ ਰਿਹਾ ਹੈ, ਜੇ ਤੁਹਾਡੀ ਕਿਧਰੇ ਗੱਲ ਬਣਦੀ ਹੋਈ ਖਰਾਬ ਹੋ ਰਹੀ ਹੈ, ਤੇ ਮੈਂ ਹੱਥ ਜੋੜ ਕੇ ਪੂਰੇ ਪੰਥ ਦੇ ਅੱਗੇ ਆਪਣੀ ਚਿੱਠੀ ਨੂੰ ਵਿਡਰਾਲ ਕਰਨ ਦੀ ਗੱਲ ਕਰਦਾ। ਮਗਰ ਇਹ ਕਦੀ ਨਹੀਂ ਹੋਣ ਦੇਵਾਂਗੇ ਕਿ ਤੁਸੀਂ ਜਿਹੜਾ ਕੌਮ ਦੇ ਨਾਲ ਖਿਲਵਾੜ ਪਿਛਲੇ ਸਮੇਂ ਤੋਂ ਕਰਦੇ ਆਏ ਹੋ, ਦੁਬਾਰਾ ਕਰਨ। ਮੈਂ ਜਥੇਦਾਰ ਸਾਹਿਬ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਜਿਹੜੀ ਮੈਂ ਗੱਲ ਕੀਤੀ ਸੀ, ਅੱਜ ਸਾਬਿਤ ਹੋ ਗਈ ਹੈ। ਸਰਦਾਰ ਵਿਰਸਾ ਸਿੰਘ ਵਲਟੋਹਾ ਇੱਕ ਰਾਜਨੀਤਿਕ ਪਾਰਟੀ ਨੂੰ ਬਿਲੋਂਗ ਕਰਦੇ ਆ। ਰਾਜਨੀਤਿਕ ਪਾਰਟੀ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਐਂਟਰ ਕਰਦੇ ਹੀ ਇਹ ਆਪਣੇ ਆਪ ਤਾਰਪੀਡੋ ਹੋਈ ਹੈ। ਔਰ ਇਹਨਾਂ ਨੂੰ ਇਹ ਅੱਜ ਗੱਲ ਜਿਹੜੇ ਮੇਰੇ ਸਿਰ ਤੇ ਪਾ ਰਹੇ ਨੇ, ਮੈਨੂੰ ਪਤਾ ਕਿ ਕਿੱਥੋਂ ਇਹਨਾਂ ਨੂੰ ਅੱਖਾਂ ਦਿਖਾਈਆਂ ਗਈਆਂ, ਕਿੱਥੇ ਇਹਨਾਂ ਦੀ ਡੋਰ ਕੱਸੀ ਗਈ ਹੈ। ਇਹ ਆਪ ਡਰਦੇ ਦਿੱਲੀ ਨਹੀਂ ਪਹੁੰਚੇ। ਸੋ ਇਹ ਗੱਲਾਂ ਵਲਟੋਹਾ ਸਾਹਿਬ ਤੁਹਾਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ ਹੈ। ਸਾਰਾ ਜਗਤ ਜਾਣਦਾ ਹੈ, ਸਾਰਾ ਸਿੱਖ ਪੰਥ ਜਾਣਦਾ ਹੈ ਕਿ ਤੁਸੀਂ ਕਿਸ ਲੈਵਲ ਦੀ ਰਾਜਨੀਤੀ ਕਰਦੇ ਹੋ ਔਰ ਤੁਹਾਡੀ ਹਰ ਮਨਸ਼ਾ ਜਿਹੜੀ ਹੈ ਸਿਰਫ ਇੱਕ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਕੀਤੀ ਜਾਂਦੀ ਹੈ। ਸੋ ਮੈਂ ਸਿੰਘ ਸਾਹਿਬ ਜੀ, ਆਪ ਜੀ ਦੇ ਚਰਨਾਂ 'ਚ ਵੀ ਬੇਨਤੀ ਕਰਦਾ, ਧਾਮੀ ਸਾਹਿਬ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਨੇ ਇਹ ਧਰਨਾ ਰੱਖਿਆ ਸੀ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਮੇਰਾ ਮਕਸਦ ਇਹ ਚਿੱਠੀ ਨੂੰ ਸਿਰਫ ਅਕਾਲ ਤਖਤ ਸਾਹਿਬ ਦੇ ਨਜ਼ਰਾਂ ਦੇ ਵਿੱਚ ਲਿਆਉਣਾ, ਉਸ ਮੀਟਿੰਗ ਦਾ ਜਿਹੜਾ ਵੇਰਵਾ ਸੀ ਉਹਨਾਂ ਨੂੰ ਦੱਸਣਾ ਸੀ। ਮੇਰਾ ਕੋਈ ਮਕਸਦ ਨਹੀਂ ਹੈ ਕਿ ਤੁਸੀਂ, ਕਿਉਂਕਿ ਇਹ ਤੁਹਾਡਾ ਆਪਣਾ ਏਜੰਡਾ ਹੋ ਸਕਦਾ, ਉਹ ਪੰਜ ਮੈਂਬਰੀ ਕਮੇਟੀ ਦਾ ਏਜੰਡਾ ਨਹੀਂ ਸੀ, ਇਹ ਤੁਹਾਡਾ ਆਪਣਾ ਏਜੰਡਾ ਹੋ ਸਕਦਾ, ਤੁਸੀਂ ਧਰਨਾ ਦੇਣਾ ਹੈ ਜਾਂ ਨਹੀਂ ਦੇਣਾ, ਮਗਰ ਆਪਣੀ ਜਿਹੜੀ ਕਮੀਆਂ ਨੇ ਉਹਦਾ ਠੀਕਰਾ ਮੇਰੇ ਸਿਰ ਤੇ ਫੋੜਨ ਦੀ ਕੋਸ਼ਿਸ਼ ਨਾ ਕੀਤੀ ਜਾਏ। ਸੋ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਮੇਰੀ ਚਿੱਠੀ ਕਰਕੇ ਅਗਰ ਤੁਹਾਨੂੰ ਹੋ ਰਿਹਾ ਤੇ ਮੈਂ ਹੱਥ ਬੰਨ੍ਹ ਕੇ ਤੁਹਾਨੂੰ ਇਹ ਕਹਿੰਦਾ ਵਾਂ ਕਿ ਤੁਸੀਂ ਮੇਰੀ ਚਿੱਠੀ ਨੂੰ ਵਿਡਰਾਅ ਸਮਝਦੇ ਹੋਏ ਆਪਣੀਆਂ ਜਿਹੜੀਆਂ ਰੂਪਰੇਖਾਵਾਂ ਤੁਸੀਂ ਬਣਾਈਆਂ ਨੇ ਸ਼੍ਰੋਮਣੀ ਕਮੇਟੀ ਵੱਲੋਂ, ਉਸ ਤੇ ਤੁਸੀਂ ਜਾਰੀ ਰਹੋ ਔਰ ਜਿਹੜੀ ਪੰਜ ਮੈਂਬਰੀ ਕਮੇਟੀ ਦਾ ਆਦੇਸ਼ ਜਥੇਦਾਰ ਅਕਾਲ ਤਖਤ ਸਾਹਿਬ ਕਰਨਗੇ, ਅਸੀਂ ਉਹਦੇ ਅਧੀਨ ਕੰਮ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।